ਅਜੀਬੋ ਗਰੀਬ ਜਿਹੀ ਘਟਨਾ ਘਟੀ ਆ ਦੋਸਤੋ ਇਸ ਮੰਦਿਰ ਦੇ ਵਿੱਚ, ਜਿੱਥੇ ਤੁਹਾਨੂੰ ਲੈ ਕੇ ਆਏ ਆ। ਇਸ ਨੂੰ ਚਾਹੇ ਤੁਸੀਂ ਅ, ਪ੍ਰਮਾਤਮਾ ਦੀ ਹਨਾ ਤਾਂ ਸ਼ਕਤੀ ਕਹਿ ਦਿਓ, ਕੋਈ ਅਜੂਬ ਅਜੂਬਾ ਕਹਿ ਲਓ ਜਾਂ ਕੁਦਰਤ ਦਾ ਕਰਿਸ਼ਮਾ ਕਹਿ ਲਓ। ਦੋਸਤੋ, ਬਹੁਤ ਸਾਰੀਆਂ ਮਾਨਤਾਵਾਂ ਨੇ ਲੋਕਾਂ ਦੀਆਂ। ਚਲੋ ਆਪਾਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਂਦੇ, ਹਰੇਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਹੈ, ਆਪੋ ਆਪਣੀ ਮੰਨਤਾ ਹੁੰਦੀ ਹੈ। ਤਾਂ ਦੋਸਤੋ, ਇੱਕ ਇਸ ਮੰਦਿਰ ਦੇ ਵਿੱਚ ਇੱਕ ਅਜੀਬੋ ਗਰੀਬ ਜਿਹੀ ਅ, ਜਿਹੜੀ ਘਟਨਾ ਘਟੀ ਆ, ਤੁਹਾਨੂੰ ਦਿਖਾਉਣਾ। ਇੱਕ ਮਿੰਟ ਮੈਂ ਰੁਕ ਜਾਓ ਤੇ ਤੁਸੀਂ ਆਪੇ ਦੇਖ ਕੇ ਦੱਸ ਦਿਓ। ਦੇ- ਦੇਖੋ ਦੋਸਤੋ, ਜੇ ਆਪਾਂ ਸੋਚੀਏ ਤਾਂ ਹੈਗਾ ਤਾਂ ਕੁਦਰਤ ਦਾ ਹੀ ਕਰਿਸ਼ਮਾ ਹੈ, ਪਰ ਬਹੁਤ ਸਾਰੇ ਲੋਕ ਇਹਨੂੰ ਚਮਤਕਾਰ ਵੀ ਕਹਿੰਦੇ ਨੇ। ਸਭ ਤੋਂ ਪਹਿਲਾਂ ਤੁਸੀਂ ਆਹ ਦਰਖਤ ਦੇਖ ਲਓ ਕਿੰਨਾ ਪੁਰਾਣਾ ਹੈ। ਇਹ ਬਿਲਕੁਲ ਮਿੱਟੀ ਅ, ਜਿਹੜੇ ਦਰਖਤ ਦੇ ਅੰਦਰ ਮਿੱਟੀ ਮਿੱਟੀ ਹੋਈ ਪਈ ਹੈ, ਯਾਨੀ ਮਿੱਟੀ ਹੀ ਬਣ ਗਿਆ ਇਹ ਦਰਖਤ ਹੈ ਜਿਹੜਾ। ਤੇ ਆਹ ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ ਇੱਥੇ ਪੁਰਾਣਾ ਕਹਿੰਦੇ ਇਸ ਦਰਖਤ ਦੇ ਥੱਲੇ ਨਾ ਪਿੱਪਲ ਆ ਇਹ, ਇਹਦੇ ਥੱਲੇ ਪੁਰਾਣਾ ਤਪ ਜਪ ਹੋਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਤਲਬ ਧੂਣਾ ਜਿਹੜਾ ਇਹ ਬਾਲਿਆ ਹੋਇਆ। ਬਹੁਤ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਪ੍ਰਮਾਤਮਾ ਦੀ ਬਹੁਤ ਜ਼ਿਆਦਾ ਭਗਤੀ ਹੋਈ ਹੈ ਇਸ ਥਾਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਦਰਖਤ ਹੈ। ਹੁਣ ਥੋੜਾ ਜਿਹਾ ਜਦੋਂ ਇਹ ਦਰਖਤ ਨੂੰ ਦੇਖ ਕੇ ਆ ਤੁਸੀਂ ਪੁਰਾਣਾ ਅੰਦਾਜ਼ਾ ਲਾ ਸਕਦੇ ਹੋ। ਜਦੋਂ ਥੋੜੀ ਜਿਹੀ ਉੱਪਰ ਨਿਗਾਹ ਮਾਰੋਗੇ ਨਾ, ਇਹਦਾ ਉੱਪਰਲਾ ਹਿੱਸਾ ਉੱਪਰੇ ਰਹਿ ਗਿਆ, ਨੀਚੇ ਵਾਲਾ ਹਿੱਸਾ ਨੀਚੇ ਰਹਿ ਗਿਆ। ਇਹ ਵੀਡੀਓ ਅਸੀਂ ਪਹਿਲਾਂ ਵੀ ਬਣਾ ਚੁੱਕੇ ਹਾਂ ਦੋਸਤੋ, ਪਰ ਅ, ਅਸਲ ਦੇ ਵਿੱਚ ਨਾ ਲੋਕਾਂ ਦਾ ਇਹ ਕਹਿਣਾ ਸੀ ਕਿ ਇਹ ਸੁੱਕੂਗਾ ਜਲਦੀ ਏ, ਪਰ ਇਹ ਦਰਖਤ ਅੱਜ ਵੀ ਉਵੇਂ ਦਾ ਉਵੇਂ ਹਰਾ ਖੜਿਆ ਤੇ ਹਵਾ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਝੂਲ ਰਿਹਾ ਹੈ। ਸਗੋਂ ਇਹ ਅ, ਇਹਨੇ ਸੁੱਕਣਾ ਤਾਂ ਕੀ ਸੀਗਾ, ਇਹ ਹੋਰ ਹਰਿਆਲੀ ਫੜੀ ਜਾਂਦਾ, ਮਤਲਬ ਹੋਰ ਜਵਾਨੀ ਤੇ ਆ ਗਿਆ। ਆਜੋ ਹੁਣ ਤੁਹਾਨੂੰ ਉੱਪਰ ਦਿਖਾਉਨੇ ਆ। ਅ, ਦੇਖੋ ਦੋਸਤੋ, ਇਹ ਹੈਗਾ ਤਾਂ ਅ, ਯਾਨੀ ਜਿਹੜਾ ਕੁਦਰਤ ਹੈ, ਕੁਦਰਤ ਦੀ ਕਰਿਸ਼ਮਾ ਹੈ, ਹਨਾ, ਕੁਦਰਤ ਦਾ ਨਿਯਮ ਲੈ ਲਓ ਜਾਂ ਜੋ ਮਰਜ਼ੀ ਲੈ ਲਓ। ਪਰ ਥੋੜੀ ਜਿਹੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਊਂਗਾ ਜਿਹੜਾ ਤੁਹਾਡਾ ਸ਼ੱਕ ਦੂਰ ਕਰ- ਕਰੂਗੀ, ਵਹਿਮ ਦੂਰ ਕਰੂ ਵੀ ਆਹ ਚੀਜ਼ ਐਵੇਂ ਨਹੀਂ ਹੈਗੀ, ਇਹ ਐਵੇਂ ਆ। ਕਿਉਂਕਿ ਦੋਸਤੋ ਮੰਨ ਲਓ ਅੱਜ ਤੁਹਾਨੂੰ ਦਿਖਾਉਣਾ, ਦੇਖੋ ਇਹ ਮੰਦਿਰ ਹੈ, ਇਹ ਆਪਾਂ ਇਸ ਟਾਈਮ ਹਾਂਸੀ ਦੇ ਵਿੱਚ ਆ ਜੀ। ਹਾਂਸੀ ਦਾ ਹਾਂਸੀ ਦੇ ਵਿੱਚ ਇਹ ਬਾਹਰਲੇ ਪਾਸੇ ਮੰਦਿਰ ਹੈ ਇਹ। ਤੇ ਥੋੜਾ ਜਿਹਾ ਜਦੋਂ ਹਾਂਸੀ ਤੋਂ ਆਪਾਂ ਹਿਸਾਰ ਨੂੰ ਜਾਂਦੇ ਆ, ਉਸ ਰੋਡ ਜੇ ਤੇ ਪੈ ਜਾਂਦਾ, ਥੋੜਾ ਮੇਨ ਹਾਈਵੇ ਤੋਂ ਥੱਲੇ ਉਤਰ ਕੇ। ਤੇ ਆਜੋ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਹਵਾ 'ਚ ਝੂਲ ਰਿਹਾ ਦਰਖਤ, ਬਿਲਕੁਲ ਤੁਸੀਂ ਦੇਖੋਗੇ ਬਿਲਕੁਲ ਹਵਾ ਦੇ ਵਿੱਚ ਝੂਲ ਰਿਹਾ ਤੇ ਅ, ਕੋਈ ਇਹਨੂੰ ਥੱਲੋਂ ਸਹਾਰਾ ਨਹੀਂ ਹੈਗਾ, ਕੋਈ ਇਹਦੇ ਥੱਲੇ ਹੋਣੀ ਹੈ, ਜੜ ਇਹਦੀ ਥੱਲੇ ਲੱਗੀ ਹੋਈ। ਦੇਖੋ ਥੱਲੀ ਜੜ ਮੈਂ ਤੁਹਾਨੂੰ ਪਹਿਲਾਂ ਦਿਖਾਤੀ, ਥੱਲੜੀ ਜੜ ਥੱਲੇ ਰਹਿ ਗਈ, ਇਹ ਉੱਪਰਲਾ ਲੋਕਾਂ ਨੇ ਖੰਮਣੀਆਂ ਬੰਨੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਲੋਕ ਉਹ ਦੇਖੋ ਨੀਚੇ ਵਾਲਾ। ਤੇ ਲੋਕਾਂ ਦੀਆਂ ਕਹਿੰਦੇ ਬਹੁਤ ਸਾਰੀਆਂ ਮੰਨਤਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਲੋਕ ਸੁੱਖਾਂ ਸੁੱਖਦੇ ਨੇ, ਉਹ ਪੂਰੀਆਂ ਹੁੰਦੀਆਂ ਨੇ। ਚਲੋ ਹਰੇਕ ਬੰਦੇ ਦੀ ਆਪੋ ਆਪਣੀ ਸ਼ਰਧਾ ਨਾ, ਆਪਾਂ ਕਿਸੇ ਦੀ ਸ਼ਰਧਾ ਨੂੰ ਠੇਸ ਨਹੀਂ ਪਹੁੰਚਾਉਂਦੇ। ਤੇ ਦੋਸਤੋ ਕਮੈਂਟਾਂ ਦੇ ਵਿੱਚ ਕਮੈਂਟ ਕਰਨ ਵਾਲੇ ਨਾ ਥੋੜਾ ਜਿਹਾ ਖਿਆਲ ਰੱਖਿਆ ਕਰੋ। ਤੇ ਆਹ ਦੇਖੋ ਇਹ ਇਸ ਤਰ੍ਹਾਂ ਹੱਜ- ਅੱਜ ਵੀ ਹਰਿਆ ਭਰਿਆ ਖੜਾ ਹੈ। ਤੇ ਕਈ ਵੀਰ ਕਹਿੰਦੇ ਸੀ, ਕਹਿੰਦੇ ਆਹ ਜਿਹੜਾ ਨਾਲ ਲੱਗਮੀ ਹੈ, ਇਹ ਨਾਲ ਲੱਗਮੀ ਇਹਦੀ ਜੜ ਹੈ, ਇਹ ਜੜ ਦੇ ਸਹਾਰੇ ਤੇ ਖੜਿਆ ਹੈ। ਤਾਂ ਮੈਂ ਦੋਸਤੋ ਦੱਸਦਾ, ਇਹ ਜੜ ਨਹੀਂ ਹੈਗੀ, ਤੁਸੀਂ ਇਹ ਤੋਂ ਗੌਰ ਨਾਲ ਦੇਖੋ, ਇਹ ਸਿਰਫ ਇਹਨੂੰ ਟੱਚ ਕਰਕੇ ਗਾਹਾਂ ਲੰਘ ਰਿਹਾ ਹੈ, ਬਸ ਇਹ ਟੱਚ ਕਰਕੇ ਗਾਹਾਂ ਲੰਘ ਰਿਹਾ ਹੈ, ਇਸੇ ਸਹਾਰੇ ਤੇ ਖੜਿਆ ਹੈ। ਤੇ ਆ ਤੁਸੀਂ ਹ- ਦ- ਦਰਖਤ ਦੇਖੋ, ਪ੍ਰਮਾਤਮਾ ਨੇ ਹਨਾ, ਕੁਦਰਤ ਨੇ ਕੈਸਾ ਕਰਿਸ਼ਮਾ। ਜਾਂ ਤਾਂ ਇਹ ਹੋ ਸਕਦਾ ਹੈ ਵੀ ਇਹਦੇ ਥੱਲੇ ਜਿਹੜੇ ਜਪ ਤਪ ਹੋਏ ਨੇ, ਗਿਆਨੀਆਂ ਵਿਗਿਆਨੀਆਂ ਨੇ ਕਰੇ ਨੇ ਜਪ ਤਪ, ਉਹਦੇ ਕਰਕੇ ਇਹਨੂੰ ਇਹ ਵਰ ਮਿਲਿਆ ਹਨਾ, ਇਹ ਸਹਾਰਾ ਮਿਲਿਆ।
ਇਹ ਦੋਸਤੋ ਮੈਂ ਤੁਹਾਨੂੰ ਦੱਸਦਾ ਮੈਂ ਇਹਦੀ ਇਹਦਾ ਤਣਾ ਜਾਂ ਇਹਦੀ ਜੜ ਨਹੀਂ ਹੈਗੀ, ਉਹ ਅਲੱਗ-ਅਲੱਗ ਹੈ। ਤੇ ਆਹ ਦੇਖੋ ਇੱਥੇ ਇੱਧਰ ਛਪੜੀ ਵੀ ਬਣੀ ਹੋਈ ਹੈ, ਤਲਾਅ ਬਣਿਆ ਹੋਇਆ ਤਲਾਈ, ਤੇ ਇੱਥੇ ਲੋਕ ਨਹਾਉਂਦੇ ਵੀ ਨੇ ਉਸ ਜਗ੍ਹਾ ਦੇ ਉੱਤੇ। ਦੇਖੋ ਇੱਥੇ ਨਹਾ ਕੇ ਵੀ ਜਾਂਦੇ ਨੇ, ਜਿਵੇਂ ਕਿਸੇ ਨੂੰ ਖੁਰਕ ਹੋਵੇ, ਕੋਈ ਬਿਮਾਰੀ ਹੋਵੇ, ਆਪੋ ਆਪਣੀ ਮੰਨਤਾ ਨਾ ਜਿਵੇਂ ਹੁੰਦੀ ਹੈ ਉਹ ਉਸੇ ਤਰ੍ਹਾਂ। ਦੇਖੋ ਹਰੇਕ ਬੰਦੇ ਦੀ, ਹਰੇਕ ਆਪਦੇ ਆਪਦੇ ਧਰਮ ਦੇ ਵਿੱਚ, ਮੁਸਲਮਾਨਾਂ ਦੀ ਮੁਸਲਮ ਧਰਮ ਦੇ ਵਿੱਚ, ਸਿੱਖਾਂ ਦੀ ਸਿੱਖ ਧਰਮ ਦੇ ਵਿੱਚ, ਹਿੰਦੂਆਂ ਦੀ ਹਿੰਦੂ ਧਰਮ ਦੇ ਵਿੱਚ, ਜਾਂ ਕੋਈ ਮੜੀਆਂ ਮਸਾਣੀਆਂ ਨੂੰ ਪੂਜਦਾ, ਉਹਦੀ ਉਸ ਤਰ੍ਹਾਂ ਦੀ ਆਸਥਾ ਬਣ ਜਾਂਦੀ ਹੈ। ਆਪਾਂ ਕਿਸੇ ਦੀ ਆਸਥਾ ਨੂੰ ਠੁਕਰਾ ਨਹੀਂ ਸਕਦੇ ਜਾਂ ਕਿਸੇ ਠੇਸ ਨਹੀਂ ਪਹੁੰਚਾ ਸਕਦੇ। ਤਾਂ ਦੋਸਤੋ ਇਹ ਇਹ ਅਲੱਗ ਤੋਂ ਹੈ ਦਰਖਤ। ਤੇ ਉੱਪਰ ਮੈਂ ਤੁਹਾਨੂੰ ਗੌਰ ਨਾਲ ਦੇਖਿਓ ਤੁਸੀਂ, ਇੱਕ ਚੀਜ਼ ਦਿਖਾਉਣਾ। ਕਈ ਵਾਰੀ ਅਗਲਾ ਕਹਿੰਦਾ ਕਹਿੰਦਾ ਯਾਰ ਇਹਦੇ ਤਣਾ, ਇਹ ਇਸੇ ਇਸੇ ਦੀ ਤਣਾ ਹੈ ਨਾ ਨਿਕਲਿਆ ਹੋਇਆ ਇਹਦੇ ਵਿੱਚੋਂ, ਇਸ ਕਰਕੇ ਇਹਨੂੰ ਤਣੇ ਚੋਂ ਖੁਰਾਕ ਮਿਲੀ ਜਾਂਦੀ ਹੈ। ਤਾਂ ਦੇਖੋ ਉੱਤੋਂ ਟੱਚ ਕਰਕੇ ਜਾਂਦਾ, ਇਹ ਤਾਂ ਹੈਗਾ ਠੀਕ ਹੈ, ਉੱਥੋਂ ਖੁਰਾਕ ਮਿਲਦੀ ਹੈ, ਇਹ ਵੀ ਹੋ ਹੈਗਾ। ਪਰ ਦੋਸਤੋ ਇਹ ਇਹਦਾ ਤਣਾ ਨਹੀਂ ਹੈਗਾ। ਅੱਜ ਤੋਂ ਗੌਰ ਨਾਲ ਦੇਖੋ, ਦੇਖੋ ਉਹ ਉਧਰੋਂ ਆਇਆ, ਸਿੰਪਲੀ ਸਿੱਧਾ ਲੰਘ ਗਿਆ ਬਸ। ਆ ਦੇਖੋ ਇਸ ਤਰ੍ਹਾਂ ਲੰਘ ਗਿਆ, ਇਹ ਕੋਈ ਜੁੜਿਆ ਨਹੀਂ ਹੋਇਆ। ਤਾਂ ਦੋਸਤੋ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।